ਬੀਤੇ ਕੱਲ੍ਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਹੋਈਆਂ ਚੋਣਾਂ ਦੌਰਾਨ, ਜਿਨ੍ਹਾਂ ਦੇ ਅੱਜ ਜਿਹੜੀ ਬਕਾਇਦਾ ਸ਼੍ਰੀ ਮਾਤਾ ਗੰਗਾ ਕੰਨਿਆ ਸਕੂਲ ਦੇ ਵਿੱਚ ਜਿਹੜੀ ਗਿਣਤੀ ਜਿਹੜੀ ਹੈ ਸ਼ੁਰੂ ਕੀਤੀ ਜਾ ਚੁੱਕੀ ਆ। ਪੁਲਿਸ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ ਬੜੇ ਪੁਖਤਾ ਪ੍ਰਬੰਧ ਕੀਤੇ ਜਾ ਚੁੱਕੇ ਨੇ। ਲੋਕਾਂ ਵਿੱਚ ਵੀ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸਾਰੀਆਂ ਵੱਖੋ ਵੱਖ ਪਾਰਟੀਆਂ ਦੇ ਜਿਹੜੇ ਵਰਕਰ ਦੇ ਉਹਨਾਂ ਦੇ ਨੁਮਾਇੰਦੇ ਨੇ, ਉਹ ਉਸ ਗਿਣਤੀ ਕੇਂਦਰ ਦੇ ਬਾਹਰ ਜਿਹੜੀ ਬੜੀ ਭੀੜ ਜਮ੍ਹਾਂ ਕਰਕੇ ਅ, ਖੜੇ ਹੋਏ ਨੇ ਔਰ ਉਹਨਾਂ ਦੇ ਚਿਹਰਿਆਂ 'ਤੇ ਬਿਲਕੁਲ ਖੁਸ਼ੀ ਜਿਹੜੀ ਆ ਨਜ਼ਰ ਆ ਰਹੀ ਆ। ਅੱਜ ਪਹਿਲਾ ਰਾਊਂਡ ਜਿਹੜਾ ਸੀ, ਉਹਦੀ ਗਿਣਤੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੇ, ਮੁਕੰਮਲ ਕਰ ਦਿੱਤੀ ਗਈ ਆ, ਜਿਸ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਫਿਲਹਾਲ ਜਿਹੜੇ aam aadmi party ਜਿਹੜੀ ਆ, ਉਹਨਾਂ ਦਾ ਜਿਹੜਾ ਕੈਂਡੀਡੇਟ ਆ ਉਹ ਲੀਡ ਕਰ ਰਿਹਾ। ਲੇਕਿਨ ਸ਼੍ਰੋਮਣੀ Akali Dal ਦਾ ਜੇਕਰ ਵੇਖਿਆ ਜਾਵੇ ਤਾਂ ਜ਼ੋਨ ਨੰਬਰ ਸੱਤ ਜੋ ਕਿ ਬਟਾਲਾ ਪੈਂਦਾ ਹੈ, ਉਥੋਂ ਸ਼੍ਰੋਮਣੀ Akali Dal ਦਾ ਲੀ- ਜਿਹੜਾ ਉਮੀਦਵਾਰ ਆ ਉਹ ਭਾਰੀ ਲੀਡ ਵਾਲੇ ਕਰ ਰਿਹਾ। ਵਰਕਰ ਇਕੱਠੇ ਹੋਏ ਨੇ, ਵਰਕਰਾਂ ਦੇ ਚਿਹਰਿਆਂ 'ਤੇ ਬਹੁਤ ਖੁਸ਼ੀ ਆ, ਬੜਾ ਜੋਸ਼ ਆ। ਉਹਨਾਂ ਦਾ ਕਹਿਣਾ ਕਿ ਸਾਰੀਆਂ ਸੀਟਾਂ ਜਿਹੜੀਆਂ ਬੜੀ ਸ਼ਾਨ ਦੇ ਨਾਲ ਜਿੱਤਾਂਗੇ। ਆਓ ਕੋਈ ਸ਼੍ਰੋਮਣੀ Akali Dal ਦੇ ਵਰਕਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇਹ ਰੁਝਾਨ ਤੋਂ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਪਿੰਡ ਬਟਾਲਾ, ਸਾਡਾ ਬਲਾਕ ਸੰਮਤੀ ਜ਼ੋਨ ਸੱਤ ਨੰਬਰ ਆ। ਉੱਥੋਂ ਜੋ ਪਹਿਲਾ ਰੁਝਾਨ ਆਇਆ, ਪਹਿਲੇ ਬੂਥ ਦੀ ਗਿਣਤੀ ਆਈ ਆ, ਦੋ ਸੌ ਛੱਤੀ ਵੋਟਾਂ ਸ਼੍ਰੋਮਣੀ Akali Dal ਤਕੜੀ ਚੋਣ ਨਿਸ਼ਾਨ ਨੂੰ ਪਈਆਂ ਅਤੇ ਛਿਆਨਵੇਂ ਵੋਟਾਂ ਕਾਂਗਰਸ ਨੂੰ ਪਈਆਂ ਨੇ ਔਰ ਪੈਂਹਠ ਕੁ ਵੋਟਾਂ ਜਿਹੜੀਆਂ ਉਹ ਝਾੜੂ aam aadmi party ਨੂੰ ਪਈਆਂ ਨੇ। ਸੋ ਜਿੱਥੇ ਬੀਤੇ ਲੰਘੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੀ ਆ ਕਿ ਸ਼੍ਰੋਮਣੀ Akali Dal ਦੇ ਜਿਹੜੇ ਕਾਗਜ਼ ਆ ਕਾਫੀ ਵੱਡੀ ਗਿਣਤੀ ਦੇ ਵਿੱਚ ਰੱਦ ਹੋਏ ਨੇ ਔਰ ਇਹ ਧੱਕੇਸ਼ਾਹੀ ਕੀਤੀ ਗਈ ਆ, ਪਰ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਆ। ਆਹ ਵੇਖਿਓ, ਸਾਡੇ ਵਰਕਰ ਸਾਰੇ ਸਾਡੇ ਨਾਲ ਇੱਥੇ ਡਟੇ ਨੇ, ਬਾਹਰ ਨਤੀਜੇ ਦੀ ਜਿਹੜੀ ਆ ਇੰਤਜ਼ਾਰ ਕੀਤੀ ਜਾ ਰਹੀ ਆ। ਸੋ ਮੇਰੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਹੈ, ਗੁਰੂ ਮਹਾਰਾਜ ਕਿਰਪਾ ਕਰਨ ਅਤੇ ਸ਼੍ਰੋਮਣੀ Akali Dal ਨੂੰ ਤਕੜੀ ਜਿੱਤ ਦੇ ਨਾਲ ਨਵਾਜਣ। ਸੋ ਜਿੱਥੇ ਪ੍ਰਬੰਧ ਅੱਜ ਤੇ ਸਾਰਾ ਤਕਰੀਬਨ ਵਧੀਆ, ਪਰ ਪਹਿਲੋਂ ਜਿਹੜਾ ਪ੍ਰਸ਼ਾਸਨ ਵੱਲੋਂ ਬਹੁਤ ਧੱਕੇਸ਼ਾਹੀ ਕੀਤੀ ਗਈ, ਉਹਦਾ ਰੋਸ ਵੀ ਹੈ ਜਿੱਥੇ, ਔਰ ਉਹ ਹੁਣ ਨਤੀਜਿਆਂ ਦੇ ਰਾਹੀਂ ਤੁਸੀਂ ਸਾਰਾ ਦੇਖ ਹੀ ਲੈਣਾ ਜੀ।
ਪਹਿਲੇ ਰਾਊਂਡ 'ਚ ਤੁਹਾਡੀ ਚੜ੍ਹਤ ਹੈ ਤੇ ਗਾਂਹ ਅਗਲੇ ਰਾਊਂਡ 'ਚ ਤੁਸੀਂ ਕਿੱਦਾਂ ਮਹਿਸੂਸ ਕਰਦੇ ਜੇ ਵੀ ਇਹ ਗਾਂਹ ਵੀ ਚੜ੍ਹਤ ਬਰਕਰਾਰ ਰਹੂ?
ਗੁਰੂ ਸਾਹਿਬ ਕਿਰਪਾ ਕਰਨਗੇ ਜੀ, ਮਹਾਰਾਜ ਦੀ ਧਰਤੀ ਤੇ ਖੜੇ ਆ, ਸਾਨੂੰ ਉਮੀਦ ਹੈ ਪੂਰੀ, ਕਿਉਂਕਿ ਆਪਣੀ ਮਿਹਨਤ ਦੇ ਉੱਤੇ ਭਰੋਸਾ ਹੋਣਾ ਚਾਹੀਦਾ ਔਰ ਸ਼ੁਕਰਾਨਾ ਸਤਿਗੁਰੂ ਦਾ ਜੋ ਸਾਨੂੰ ਨਵਾਜਿਆ ਉਹਨਾਂ ਨੇ। ਸੋ ਅਸੀਂ ਇਹੋ ਹੀ ਆਸ ਕਰਦੇ ਹਾਂ ਔਰ ਸਾਨੂੰ ਪੂਰੀ ਉਮੀਦ ਆ ਕਿ ਸ਼੍ਰੋਮਣੀ Akali Dal ਦਾ ਉਮੀਦਵਾਰ ਜਿਹੜਾ ਬਲਾਕ ਸੰਮਤੀ ਜ਼ੋਨ ਸੱਤ ਨੰਬਰ ਤੋਂ ਜਿੱਤੇਗਾ ਜੀ।
ਸ਼੍ਰੋਮਣੀ Akali Dal ਦੇ ਵਰਕਰਾਂ ਨੇ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਕਿ ਪਹਿਲੇ ਰਾਊਂਡ ਵਿੱਚ ਇਹਨਾਂ ਦੀ ਰਿਪੋਰਟ ਕਾਫੀ ਜਿਹੜੀ ਚੜ੍ਹਤ ਹੋ ਗਈ ਆ ਔਰ ਅੰਦਾਜ਼ਾ ਲਾਇਆ ਜਾ ਸਕਦਾ ਕਿ ਬਾਕੀ ਦੇ ਆਉਣ ਵਾਲੇ ਨਤੀਜੇ ਜਿਹੜੇ ਸ਼੍ਰੋਮਣੀ Akali Dal ਦੇ ਹੱਕ ਵਿੱਚ ਜਾਣ ਦੀ ਪੂਰੀ ਸੰਭਾਵਨਾ ਬਣੀ ਆ। ਪੀਟੀਸੀ ਲਈ ਰਕੇਸ਼ ਕੁਮਾਰ, ਬਾਬਾ ਬਕਾਲਾ ਸਾਹਿਬ।